ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਣਾਂ ਨਾਲ ਭਰਪੂਰ ਹਲਦੀ ਗਾਜਰਾਂ ਮਟਰਾਂ ਦੀ ਸਬਜ਼ੀ ਤਿਆਰ ਕਰਾਂਗੇ, ਇਹ ਸਵਾਦਿਸ਼ਟ ਵੀ ਬਹੁਤ ਜ਼ਿਆਦਾ ਹੋਏਗੀ। ਸਰਦੀਆਂ ਵਿੱਚ ਖਾਣੀ ਕਿਉਂ ਜ਼ਰੂਰੀ ਹੈ ਇਹ ਵੀ ਦੱਸਾਂਗੇ। ਵੀਡੀਓ ਦੇਖਣ ਤੇ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਕਿਲੋ ਗਾਜਰਾਂ, ਪਾਈਆ ਹਲਦੀ, ਅੱਧਾ ਕਿਲੋ ਮਟਰਾਂ ਦੇ ਦਾਣੇ, ਇਹਨਾਂ ਸਾਰਿਆਂ ਨੂੰ ਧੋ ਬਣਾ ਕੇ ਰੱਖ ਲਿਆ। ਗਾਜਰਾਂ ਤੇ ਹਲਦੀ ਨੂੰ ਕੱਦੂਕਸ਼ ਕਰ ਲਾਂਗੇ ਤੇ ਚਾਰ ਹਰੇ ਪਿਆਜ਼ ਲਏ ਆ ਤੇ ਮਟਰਾਂ ਦੇ ਦਾਣਿਆਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਮੋਟਾ-ਮੋਟਾ। ਰਾਜਸਥਾਨ ਵਿੱਚ ਜੀ ਹਲਦੀ ਤੋਂ ਬਿਨਾਂ ਸਾਰੇ ਕੰਮ ਹੀ ਅਧੂਰੇ ਹੁੰਦੇ ਆ। ਸਿਆਲ ਵਿੱਚ ਸਭ ਤੋਂ ਜ਼ਿਆਦਾ ਉਹ ਹਲਦੀ ਦੀ ਸਬਜ਼ੀ ਖਾਂਦੇ ਆ। ਤੇ ਜੇਕਰ ਕਿਸੇ ਮੁੰਡੇ ਜਾਂ ਕੁੜੀ ਦਾ ਵਿਆਹ ਹੋਵੇ, ਆਪਾਂ ਇੱਕ ਚਮਚ ਦੇਸੀ ਘਿਓ ਪਾਵਾਂਗੇ ਤੇ ਇਹਦੇ ਵਿੱਚ ਹਲਦੀ ਨੂੰ ਭੁੰਨਾਂਗੇ ਦਸ ਮਿੰਟ ਘੱਟ ਗੈਸ ਤੇ। ਜੇਕਰ ਕਿਸੇ ਦਾ ਵਿਆਹ ਹੋਵੇ ਤਾਂ ਜਿਵੇਂ ਸ਼ਰੀਕਾ ਆਪਣਾ ਹੁੰਦਾ ਇੱਧਰ, ਉਹ ਸ਼ਰੀਕੇ ਵਾਲੇ ਹਲਦੀ ਕਰਦੇ ਉਹਨਾਂ ਦੀ ਰੋਟੀ ਕਰਦੇ ਹਰ ਰੋਜ਼, ਕਦੀ ਕਿਸੇ ਘਰੇ ਕਦੀ ਕਿਸੇ ਘਰੇ, ਤੇ ਉਹਦੇ ਵਿੱਚ ਹਲਦੀ ਦੀ ਸਬਜ਼ੀ ਜ਼ਰੂਰ ਖਵਾਈ ਜਾਂਦੀ ਉਹਨਾਂ ਨੂੰ, ਯਾਨੀ ਕਿ ਉਹ ਕਹਿੰਦੇ ਅਸੀਂ ਹਲਦੀ ਕਰਨੀ ਉਹਨਾਂ ਦੀ। ਤੇ ਕਦੇ ਕਿਸੇ ਨੂੰ ਸੁਣਿਆ ਨਹੀਂ, ਆਪਾਂ ਦੋ ਸਾਲ ਰਾਜਸਥਾਨ ਲਾ ਕੇ ਆਏ ਹਾਂ, ਕੈਂਸਰ, ਜੋੜਾਂ ਦਾ ਦਰਦ, ਕਮਰ ਦਰਦ ਕਿਸੇ ਨੂੰ ਨਹੀਂ ਹੁੰਦਾ। ਅੱਸੀ ਅੱਸੀ ਸਾਲ ਦੀਆਂ ਬੀਬੀਆਂ ਵੀ ਖੇਤਾਂ ਵਿੱਚ ਖੂਬ ਕੰਮ ਕਰਦੀਆਂ, ਪੱਠੇ ਲਿਆਉਂਦੀਆਂ ਨੇ ਆਪ ਵੱਢ ਕੇ ਖੇਤਾਂ ਵਿੱਚੋਂ ਸਿਰ 'ਤੇ ਰੱਖ ਕੇ, ਤੇ ਬਹੁਤ ਹੀ ਤੰਦਰੁਸਤ ਲੋਕ ਨੇ ਜੀ ਹਲਦੀ ਖਾਣ ਨਾਲ ਹੀ। ਤੇ ਆਪਾਂ ਜੀ ਤੇਲ ਲਿਆ ਹੈ, ਤੇਲ ਵਿੱਚ ਲਸਣ ਪਿਆਜ਼ ਪਾ ਕੇ ਥੋੜ੍ਹਾ ਜਿਹਾ ਭੁੰਨਾਂਗੇ। ਤੇ ਹਲਦੀ ਸਿਆਲ ਵਿੱਚ ਜੀ ਬਹੁਤ ਚੰਗੀ, ਸਰਦੀਆਂ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕੱਚੀ ਹਲਦੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਆਪਣੇ ਘਰ ਵਿੱਚ ਇੱਕ ਚਮਚ ਜੀਰੇ ਦਾ ਪਾਇਆ, ਬਹੁਤ ਜ਼ਿਆਦਾ ਮੈਂ ਸਬਜ਼ੀ ਬਣਾਉਣੀ ਆ, ਕਦੀ ਚਟਨੀ ਬਣਾਤੀ, ਹਲਦੀ ਕਿਸੇ ਨਾ ਕਿਸੇ ਰੂਪ ਵਿੱਚ ਬੱਚਿਆਂ ਨੂੰ ਦਿੰਦੇ ਰਹੀਦਾ। ਇਸ ਨਾਲ ਬੱਚਿਆਂ ਦੀ ਸਿਹਤ ਵੀ ਵਧੀਆ ਰਹਿੰਦੀ, ਆਪਦੀ ਤਾਂ ਜੀ ਰਹਿੰਦੀ ਰਹਿੰਦੀ, ਪਰਿਵਾਰ ਦੀ ਵੀ ਵਧੀਆ ਰਹਿੰਦੀ ਹੈ। ਤੇ ਆਪਾਂ ਇਹ 'ਚ ਦੋ ਟਮਾਟਰ ਮੈਂ ਵੱਡੇ ਲਏ ਆ, ਕੱਟ ਲਏ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾ ਕੇ ਫਿਰ ਥੋੜ੍ਹਾ ਜਿਹਾ ਦੇਰ ਭੁੰਨਾਂਗੇ। ਤੇ ਸਵਾਦ ਤਾਂ ਇੰਨੀ ਬਣਦੀ, ਇਹਨੂੰ ਮੈਂ ਹੁਣ ਇੱਕ ਵਾਰੀ ਸਿੱਖੀ ਸੀ ਜਿਹੜੀ, ਉਸ ਤੋਂ ਬਾਅਦ ਮੈਂ ਅਲੱਗ-ਅਲੱਗ ਤਰੀਕਿਆਂ ਨਾਲ ਬਣਾਉਣੀ ਆਪਣੇ ਆਪ ਹੀ ਸ਼ੁਰੂ ਕਰਤੀ। ਇਹ ਜੀ ਆਪਾਂ ਪਾਵਾਂਗੇ ਨਮਕ, ਹਲਦੀ ਤੇ ਲਾਲ ਮਿਰਚਾਂ। ਤੁਸੀਂ ਆਪਣੇ ਹਿਸਾਬ ਨਾਲ ਲੂਣ ਮਿਰਚ ਵੱਧ ਘੱਟ ਕਰ ਸਕਦੇ ਹੋ। ਇੱਕ ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਨਹੀਂ ਹੁੰਦੀ ਸਬਜ਼ੀ ਦੇ, ਕਿਉਂਕਿ ਇਹ ਗੁਣਾਂ ਨਾਲ ਹੀ ਇੰਨੀ ਭਰਪੂਰ ਹੁੰਦੀ ਹੈ, ਗੁਣਾਂ ਦੇ ਨਾਲ ਜੀ ਸਵਾਦ ਵੀ ਬਹੁਤ ਜ਼ਿਆਦਾ ਲੱਗਦੀ ਹੈ। ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਤੇ ਤੁਸੀਂ ਤਾਂ ਇੱਕ ਦੀ ਜਗ੍ਹਾ ਚਾਰ ਰੋਟੀਆਂ ਖਾ ਜਾਓਗੇ। ਤੇ ਹਰੇ ਪਿਆਜ਼ ਜਿਹੜੇ ਆਪਾਂ ਲਏ ਸੀ ਉਹ ਬਾਅਦ ਵਿੱਚ ਪਾਵਾਂਗੇ। ਇਹਨਾਂ ਨੂੰ ਭੂਕਾਂ ਨੂੰ ਆਪਾਂ ਕੱਟ ਲਿਆ ਸੀ ਤੇ ਇਹਨੂੰ ਵੀ ਵਿੱਚ, ਇਹਦੇ ਨਾਲ ਜਿਹੜਾ ਸਵਾਦ ਹੈ ਉਹ ਦੁੱਗਣਾ ਹੋ ਜਾਵੇਗਾ। ਤੇ ਕਦੇ ਵੀ ਕੋਈ ਜਿਵੇਂ ਸਰਦੀ ਜ਼ੁਕਾਮ ਆ, ਉਹ ਤੁਹਾਨੂੰ ਨੇੜੇ ਨਹੀਂ ਆਵੇਗਾ ਜੇਕਰ ਤੁਸੀਂ ਹਲਦੀ ਹਫਤੇ ਵਿੱਚ ਇੱਕ ਵਾਰੀ ਬਣਾ ਕੇ ਖਾਂਦੇ ਹੋ। ਇਹ ਜੀ ਆਪਾਂ ਜਿਹੜੀਆਂ ਗਾਜਰਾਂ ਤੇ ਮਟਰਾਂ ਨੂੰ ਥੋੜ੍ਹਾ ਜਿਹਾ ਗ੍ਰਾਈਂਡ ਕੀਤਾ ਸੀ, ਗਾਜਰਾਂ ਨੂੰ ਕੱਦੂਕਸ਼ ਕੀਤਾ ਸੀ, ਇਹ ਵੀ ਇਹਦੇ ਵਿੱਚ ਪਾ ਦੇਵਾਂਗੇ। ਤੁਹਾਨੂੰ ਪਤਾ ਗਾਜਰਾਂ ਵਿੱਚ ਵੀ ਬਹੁਤ ਗੁਣ ਆ।
ਥੋੜ੍ਹੀਆਂ ਜਿਹੀਆਂ ਗਾਜਰਾਂ ਇਸ ਕਰਕੇ ਵੀ ਪਾਉਣੇ ਆ ਵੀ ਹਲਦੀ ਦੀ ਜਿਵੇਂ ਸਬਜ਼ੀ ਹਲਦੀ 'ਚ ਥੋੜ੍ਹੀ ਜਿਹੀ ਹੁੰਦਾ, ਹਲਦੀ ਇਕੱਲੀ ਨਹੀਂ ਆਪਾਂ ਖਾ ਸਕਦੇ, ਉਹਨੂੰ ਆਪਾਂ ਨੂੰ ਕਿਸੇ ਵਿੱਚ ਮਿਕਸ ਕਰਨਾ ਪੈਂਦਾ। ਇਸ ਕਰਕੇ ਉਹਨੂੰ ਗਾਜਰਾਂ ਅਤੇ ਮਟਰਾਂ ਵਿੱਚ ਮਿਕਸ ਕਰਦੇ ਆ ਤਾਂ ਕਿ ਉਹ ਖਾਣ ਵਿੱਚ ਬਹੁਤ ਜ਼ਿਆਦਾ ਸਵਾਦਿਸ਼ਟ ਹੋਵੇ। ਜਿਹੜੀ ਇਕੱਲੀ ਹਲਦੀ ਉਹ ਬਹੁਤ ਘੱਟ ਖਾਈ ਜਾਂਦੀ ਹੈ। ਅਤੇ ਆਪਾਂ ਹੁਣ ਥੋੜ੍ਹੀਆਂ ਜਿਹੀਆਂ ਗਾਜਰਾਂ ਭੁੰਨਣ 'ਤੇ ਪੰਜ ਸੱਤ ਮਿੰਟ ਹੀ ਭੁੰਨੀਆਂ, ਫਿਰ ਆਪਾਂ ਹਲਦੀ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਭੁੰਨਾਂਗੇ। ਅਤੇ ਵੈਸੇ ਤਾਂ ਜੀ ਹਲਦੀ ਜਿਹੜੀ ਹੈ ਉਹ ਜ਼ਿਆਦਾ ਦੇਸੀ ਘਿਓ ਵਿੱਚ ਬਣਾਈ ਜਾਂਦੀ, ਦੇਸੀ ਘਿਓ ਜ਼ਿਆਦਾ ਪਾਉਂਦੇ ਆ, ਪਰ ਹੁਣ ਜਿਵੇਂ ਕਿ ਸਿਹਤ ਜ ਆਪਾਂ ਇੰਨਾ ਡਾਈਜੈਸਟ ਨਹੀਂ ਕਰ ਸਕਦੇ, ਕਿਉਂਕਿ ਮਸਾਲਿਆਂ ਵਿੱਚ ਸਿਰਫ ਮੈਂ ਜੀਰਾ, ਧਨੀਆ ਪਾਊਡਰ ਇਹ ਹੀ ਲਿਆ, ਜ਼ਿਆਦਾ ਨਹੀਂ ਪਾਇਆ, ਇਹਦੇ 'ਚ ਜ਼ਿਆਦਾ ਮਸਾਲੇ ਦੀ ਲੋੜ ਨਹੀਂ ਹੁੰਦੀ। ਥੋੜ੍ਹਾ ਜਿਹਾ ਜੀਰਾ ਪਾਊਡਰ ਅਤੇ ਧਨੀਆ ਪਾਊਡਰ ਹੀ ਪਾਇਆ ਅਤੇ ਥੋੜ੍ਹਾ ਜਿਹਾ ਪੀਸ ਦਾਲਚੀਨੀ ਦਾ ਸੀ, ਉਹ ਵੀ ਮੈਂ ਵਿੱਚ ਪਾ ਲਿਆ ਸੀ। ਹੋਰ ਕੋਈ ਮਸਾਲੇ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੁੰਦੀ, ਜਿਵੇਂ ਆਪਾਂ ਦੂਜੀਆਂ ਸਬਜ਼ੀਆਂ 'ਚ ਮਸਾਲੇ ਦੀ ਪਾਉਣੀ, ਕਿਉਂਕਿ ਇਹਦੀ ਆਪ ਹੀ ਗੁਣਾਂ ਨਾਲ ਭਰਪੂਰ ਆ ਜੀ। ਅਤੇ ਇਹ ਕਾਲੀਆਂ ਮਿਰਚਾਂ, ਕਾਲੀਆਂ ਮਿਰਚਾਂ ਜ਼ਰੂਰ ਆਪਾਂ ਫਰੈਸ਼ ਹੀ ਕੁੱਟ ਕੇ ਕਾਲੀਆਂ ਮਿਰਚਾਂ, ਕੋਈ ਵੀ ਹਲਦੀ ਦੀ ਤੁਸੀਂ ਚੀਜ਼ ਬਣਾਉਂਦੇ ਹੋ, ਭਲਾ ਉਹ ਕੁਛ ਵੀ ਮਿੱਠਾ ਵੀ ਹੋਵੇ, ਉਹਦੇ ਵਿੱਚ ਜ਼ਰੂਰ ਪਾਇਆ ਕਰੋ। ਇਹ ਅਦਰਕ ਕੱਦੂਕਸ਼ ਕਰਕੇ ਆਪਾਂ ਪਾਇਆ ਇੱਕ ਚਮਚ ਅਦਰਕ ਦਾ। ਅਤੇ ਵੇਖੋ ਜੀ, ਦੇਖਣ ਤੋਂ ਹੀ ਪਤਾ ਲੱਗਦਾ ਸਬਜ਼ੀ। ਅਤੇ ਆਪਾਂ ਹਰਾ ਧਨੀਆ ਪਾਵਾਂਗੇ। ਅੱਜ ਆਪਾਂ ਇੱਕ ਹੋਰ ਮੇਥੀ ਦੀ ਰੈਸਪੀ ਬਣਾਈ ਸੀ ਅਤੇ ਇੱਕ ਇਹ ਬਣਾਈ ਸੀ, ਦੋ ਚੀਜ਼ਾਂ ਅੱਜ ਆਪਾਂ ਤਿਆਰ ਕੀਤੀਆਂ ਸੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਅਤੇ ਇਹ ਸਬਜ਼ੀ ਬਣਾਇਓ ਵੀ ਜ਼ਰੂਰ।